ਹੈਲੋ ਜੀ, ਮੇਰੇ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। sidhuzboutique ਤੇ ਆਪ ਸਭ ਦਾ ਸਵਾਗਤ ਹੈ। ਹੋਪ ਸਭ ਵਧੀਆ ਹੋਵੋਗੇ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਪਿਆਰੇ ਜਿਹੇ ਹੈਂਡ ਵਰਕ ਦਾ ਤੇ ਆਪਣੇ ਕੋਲ ਮਸ਼ੀਨ ਵਰਕ ਦਾ ਸੂਟ ਹੈਗਾ। ਦੋਨੋਂ ਸੂਟ ਨੇ ਜਿਹੜੇ ਔਨ ਆਰਡਰ ਰੈਡੀ ਹੋਏ ਹੋਏ ਨੇ। ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਮੈਂ ਇੱਕ ਰਿਕੁਐਸਟ ਕਰਾਂਗੀ, ਜੋ ਆਪਣੇ ਚੈਨਲ ਦੇ ਨਾਲ ਨਵੇਂ ਜੁੜੇ ਜਾਂ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਸਬਸਕ੍ਰਾਈਬ ਕਰੋ, ਬੈਲ ਆਈਕਨ ਪ੍ਰੈਸ ਕਰੋ, ਤਾਂ ਜੋ ਸਾਡੀ ਡੇਲੀ ਦੇ ਵਿੱਚ ਪਾਉਣ ਵਾਲੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਨੇ ਜਿਹੜੇ ਤੁਹਾਨੂੰ ਮਿਲਦੇ ਰਹਿਣ ਤੇ ਤੁਸੀਂ ਸਾਰੀਆਂ ਵੀਡੀਓਜ਼ ਨੂੰ ਵੇਖਦੇ ਰਹੋ, ਠੀਕ ਹੈ। ਹਾਂਜੀ, ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਹੋਰ ਭੈਣਾਂ ਕੋਲ ਵੀ ਵੀਡੀਓ ਪਹੁੰਚ ਸਕੇ ਤੇ ਉਹ ਵੀ ਸੋਹਣੇ ਸੋਹਣੇ ਸੂਟ ਰੈਡੀ ਕਰਵਾ ਸਕਣ। ਹਾਂਜੀ, ਹੁਣ ਆਪਾਂ ਵੀਡੀਓ ਸਟਾਰਟ ਕਰਨ ਲੱਗੇ ਹਾਂ। ਪਹਿਲਾਂ ਆਪਾਂ ਤੁਹਾਨੂੰ ਦਿਖਾਵਾਂਗੇ ਹੈਂਡ ਵਰਕ ਦਾ ਸੂਟ। ਇਹ ਸੂਟ ਹੈ ਜਿਹੜਾ ਆਪਾਂ ਅਨਸਟਿਚ ਪਹਿਲਾਂ ਵੀ ਇੱਕ ਵਾਰ ਵੀਡੀਓ ਦੇ ਵਿੱਚ ਦਿਖਾ ਚੁੱਕੇ ਹਾਂ। ਹੁਣ ਇਹ ਸਟਿਚਿੰਗ ਦੇ ਵਿੱਚ ਇਸ ਦੀ ਲੁੱਕ ਹੈ ਜਿਹੜੀ ਕਿਸ ਤਰ੍ਹਾਂ ਦੀ ਰੈਡੀ ਹੋਈ ਹੈ, ਆਪਾਂ ਉਹ ਦਿਖਾਵਾਂਗੇ। ਹਾਂਜੀ, ਇਹ ਰਹੂਗਾ ਆਪਣੇ ਕੋਲ ਸ਼ਰਟ ਇਸ ਦੀ। ਹਾਂਜੀ, ਇਸ ਦਾ organza ਦਾ ਇਸ ਦਾ ਸਟੱਫ ਰਹੂਗਾ, ਬਹੁਤ ਹੀ ਪਿਆਰਾ ਜਿਹਾ ਸਟੱਫ ਹੈਗਾ ਇਸ ਦਾ ਸੌਫਟ ਦੇ ਵਿੱਚ, ਠੀਕ ਹੈ। ਇਸ ਤਰ੍ਹਾਂ ਇਸ ਦੇ ਵਿੱਚ ਪੈਨਲ ਬਣੇ ਹੋਏ ਨੇ ਵਰਕ ਦੇ ਨਾਲ, ਠੀਕ ਹੈ। ਇਹ ਜਰੀ, ਗੋਲਡਨ ਜਰੀ ਤੇ ਆਪਣੇ ਕੋਲ ਜਿਹੜੇ ਲਾਈਟ ਗ੍ਰੀਨ, ਲਾਈਟ ਗ੍ਰੇ ਤੇ ਲਾਈਟ ਯੈਲੋ ਜਿਹੜੇ ਥ੍ਰੈਡ ਨੇ ਉਹ ਯੂਜ਼ ਕੀਤੇ ਗਏ ਨੇ। ਥ੍ਰੈਡ ਦੇ ਕਲਰ ਹਲਕਾ ਜਿਹਾ ਇਸ ਦੇ ਵਿੱਚ ਸਿੱਪੀ ਦਾ ਤੇ ਸਟੋਨ ਦਾ ਟੱਚ ਦਿੱਤਾ ਹੋਇਆ ਹੈਗਾ। ਯੂ ਸ਼ੇਪ ਦੇ ਵਿੱਚ ਇਸ ਦੀ ਨੈਕ ਜਿਹੜੀ ਰੈਡੀ ਹੋਈ ਹੈ ਐਦਾਂ। ਇਹ ਪੈਨਲ ਵੀ ਬਹੁਤ ਸੋਹਣੇ ਡਿਜ਼ਾਈਨ ਕੀਤੇ ਗਏ ਨੇ, ਨੀਚੇ ਘੇਰੇ ਤੱਕ ਨੇ, ਨੀਚੇ ਉੱਪਰ ਨੈਕ ਤੋਂ ਲੈ ਕੇ ਨੀਚੇ ਘੇਰਾ ਜਿਹੜਾ ਆਪਣਾ ਉਹ ਇਸ ਤਰੀਕੇ ਦੇ ਨਾਲ ਰੈਡੀ ਹੋਇਆਗਾ। ਦੇਖੋ, ਦੋਨੋਂ ਸਾਈਡ ਘੇਰੇ ਦੇ ਉੱਪਰ ਜਿਹੜੇ ਪੈਨਲ ਨੇ, ਜਿੱਥੇ ਉਹਨਾਂ ਦੀ ਐਂਡਿੰਗ ਹੁੰਦੀ ਹੈ ਉੱਥੇ ਫਲਾਰ ਨੇ ਜਿਹੜੇ ਸਟਾਰਟ ਹੁੰਦੇ ਨੇ। ਬਹੁਤ ਸੋਹਣੇ ਮੋਰਨੀ ਵਾਲੇ ਫਲਾਰ ਨੇ ਜਿਹੜੇ ਰੈਡੀ ਕੀਤੇ ਗਏ ਨੇ ਇਸ ਤਰੀਕੇ ਦੇ ਨਾਲ। ਨੀਚੇ ਘੇਰੇ ਤੇ ਬੇਲ ਆ ਗਈ। ਸਲੀਵਸ ਤੇ ਇਸ ਦੇ ਵਰਕ ਨਹੀਂ ਹੈ ਕਿਉਂਕਿ ਹਰ ਇੱਕ ਕਸਟਮਰ ਦੀ ਆਪਣੀ ਚੁਆਇਸ ਹੁੰਦੀ ਹੈ ਵੀ ਉਹ ਕਿੱਦਾਂ ਦਾ ਵਰਕ ਕਰਾਉਣਾ ਪਸੰਦ ਕਰਦੇ ਨੇ, ਤੇ ਆਪਣੇ ਇਹ ਵਾਲੇ ਕਸਟਮਰ ਨੇ ਆਪਣੀਆਂ ਸਲੀਵਸ ਤੇ ਵਰਕ ਜਿਹੜਾ ਨਹੀਂ ਕਰਵਾਇਆ। ਹਾਂਜੀ, ਹੁਣ ਆਪਾਂ ਇਸ ਦੀ ਬਾਟਮ ਦਿਖਾਵਾਂਗੇ। ਇਸ ਦਾ ਜੋ ਸਟੱਫ ਸੀਗਾ organza, ਲਾਈਟ ਗ੍ਰੇ ਕਲਰ ਰਹੂਗਾ ਇਸ ਦੀ ਬੇਸ ਦਾ। ਹਾਂਜੀ, ਲਾਈਟ ਗ੍ਰੇ ਕਲਰ ਦੇ ਵਿੱਚ ਇਸ ਦੀ ਬਾਟਮ ਆ ਗਈ, ਬਟ ਬਾਟਮ ਦਾ ਜੋ ਸਟੱਫ ਰਹੂਗਾ ਉਹ muslin ਰਹੂਗਾ ਐਂਡ ਬਾਟਮ ਦੇ ਉੱਪਰ ਵੀ ਵਰਕ ਕੀਤਾ ਹੋਇਆ ਇਸ ਤਰ੍ਹਾਂ ਨਾਲ ਤੁਸੀਂ ਦੇਖ ਸਕਦੇ ਹੋ। ਸੇਮ ਜੋ ਫਲਾਰ ਆਪਣੇ ਨੀਚੇ ਘੇਰੇ ਤੇ ਮੋਰਨੀ ਵਾਲਾ ਬਣਿਆ ਹੋਇਆ ਸੀ, ਉਹ ਸੇਮ ਆਪਣੇ ਬਾਟਮ ਦੇ ਉੱਪਰ ਰੈਡੀ ਹੋਇਆ ਹੋਇਆਗਾ ਇਸ ਤਰ੍ਹਾਂ ਨਾਲ। ਐਦਾਂ ਬਹੁਤ ਪਿਆਰਾ ਜਿਹਾ ਜਿਹੜਾ ਇਹ ਫਲਾਰ ਹੈ ਡਿਜ਼ਾਈਨ ਕੀਤਾ ਗਿਆ ਹੈ। ਓਕੇ, ਹਾਂਜੀ, ਹੁਣ ਆ ਗਿਆ ਆਪਣੇ ਕੋਲ ਇਸ ਦਾ ਦੁਪੱਟਾ। ਦੁਪੱਟੇ ਦਾ ਇਸ ਦੇ ਨਾਲ ਕੰਟਰਾਸਟ ਕੀਤਾ ਗਿਆ ਹੈ। ਯੈਲੋ ਕਲਰ ਦੇ ਵਿੱਚ ਦੁਪੱਟਾ, ਸਟੱਫ ਰਹੂਗਾ ਦੁਪੱਟੇ ਦਾ organza ਦੇ ਵਿੱਚ, ਠੀਕ ਹੈ। ਇਸ ਤਰ੍ਹਾਂ ਦਾ ਇਸ ਦਾ ਵਰਕ ਰਹੂਗਾ ਵਿੱਚ।
ਦੁਪੱਟੇ ਦੇ ਇੱਕ ਸਾਈਡ ਤੇ, ਵਾਹਿਗੁਰੂ, ਦੁਪੱਟੇ ਦੇ ਇੱਕ ਸਾਈਡ ਦੇ ਉੱਪਰ ਰਹਿਣਗੇ ਇਹ ਪੈਨਲ ਬਣੇ ਹੋਏ ਨੇ, ਜਿੱਦਾਂ ਆਪਣੀ ਸ਼ਰਟ ਤੇ ਬਣੇ ਹੋਏ ਸੀਗੇ, ਤੇ ਇੱਕ ਸਾਈਡ ਤੇ ਇਸ ਤਰ੍ਹਾਂ ਛੋਟੇ ਛੋਟੇ ਫਲਾਵਰ ਨੇ ਜਿਹੜੇ ਉਹ ਡਿਜ਼ਾਈਨ ਕੀਤੇ ਗਏ ਨੇ। ਫੋਰ ਸਾਈਡ ਤੇ ਇਸ ਤੇ ਗ੍ਰੇ ਕਲਰ ਦੇ ਥ੍ਰੈਡ ਦੇ ਨਾਲ ਕੱਟ ਵਰਕ ਆਊਗਾ। ਐਦਾਂ ਆਪਣਾ ਇਹ ਦੁਪੱਟਾ ਜਿਹੜਾ ਰੈਡੀ ਹੋਇਆ ਹੋਇਆਗਾ, ਠੀਕ ਹੈ। ਹਾਂਜੀ, ਤੁਸੀਂ ਵੀ ਇਸ ਤਰ੍ਹਾਂ ਦੇ ਜਿਹੜੇ ਸੂਟ ਨੇ ਡਿਜ਼ਾਈਨ ਕਰਵਾਉਣਾ ਚਾਹੁੰਦੇ ਹੋ, ਵਰਕ ਘੱਟ ਜਾਂ ਵੱਧ ਕਰਵਾਉਣਾ ਚਾਹੁੰਦੇ ਹੋ, ਜਾਂ ਆਪਣੇ ਚੁਆਇਸ ਦੇ ਅਕੋਰਡਿੰਗ ਜਿਹੜਾ ਵਰਕ ਹੈ ਤੁਸੀਂ ਆਪਣੇ ਕੋਲੋਂ ਵੀ ਡਿਜ਼ਾਈਨ ਦੇ ਕੇ ਰੈਡੀ ਕਰਵਾ ਸਕਦੇ ਹੋ। ਉਹਨਾਂ ਨੂੰ ਰੈਡੀ ਕਰਵਾਉਣ ਦੇ ਲਈ ਜਿਹੜੇ ਉਹਨਾਂ ਦੀ ਸਕਰੀਨਸ਼ਾਟ ਹੋਣਗੇ, ਕੋਈ ਵੀ ਪਿਕ ਵਗੈਰਾ ਹੋਊਗੀ, ਉਹ ਤੁਸੀਂ ਸਾਨੂੰ ਸੈਂਡ ਕਰ ਸਕਦੇ ਹੋ WhatsApp ਤੇ। ਉਸ ਦੇ ਲਈ ਸਾਡਾ ਕੰਟੈਕਟ ਨੰਬਰ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ ਹੈ, ਤੁਸੀਂ ਉਸ ਤੇ ਸਾਨੂੰ ਕਾਲ ਜਾਂ ਫਿਰ WhatsApp message ਜਾਂ WhatsApp ਕਾਲ ਕਰ ਸਕਦੇ ਹੋ, ਠੀਕ ਹੈ। ਹਾਂਜੀ, then ਆਊ ਆਪਣੇ ਕੋਲ ਮਸ਼ੀਨ ਵਰਕ ਦਾ ਸੂਟ। ਹਾਂਜੀ, ਇਹ ਆਪਣੇ ਕਸਟਮਰ ਨੇ ਆਪਾਂ ਨੂੰ ਦੁਪੱਟਾ ਸੀ ਜਿਹੜਾ, ਇਹ ਉਹਨਾਂ ਦੇ ਕਿਸੇ ਹੋਰ ਸੂਟ ਨਾਲ ਦਾ ਸੀ, ਉਹਨਾਂ ਨੇ ਦੁਪੱਟਾ ਦਿੱਤਾ ਸੀ ਪ੍ਰਿੰਟ ਦੇ ਵਿੱਚ, ਪਿਓਰ chanoon ਦਾ ਦੁਪੱਟਾ ਹੈ ਇਹ, ਮਲਟੀ ਕਲਰ ਜੇ ਆ ਗਏ ਇਸ ਦੇ ਵਿੱਚ, ਹਲਕਾ ਜਿਹਾ ਇਸ 'ਤੇ ਸਿੱਪੀ ਦਾ ਹੈਂਡ ਵਰਕ ਵੀ ਹੋਇਆਗਾ ਇਸ ਤਰ੍ਹਾਂ। ਦੇਖੋ ਜੋ ਇਹ ਸ਼ਾਈਨਿੰਗ ਦੇ ਰਹੀ ਹੈ ਉਹ ਸਿੱਪੀ ਹੈ ਸਾਰੀ, ਇਸ ਤਰ੍ਹਾਂ ਦੀ ਪ੍ਰਿੰਟਿੰਗ ਸੀ ਇਸ ਦੀ। ਤੇ ਆਪਣੇ ਕਸਟਮਰ ਨੇ ਇਸ ਦੇ ਨਾਲ ਕੰਟਰਾਸਟ ਹੁੰਦਾ ਨਾ ਕੋਈ ਸੂਟ ਬਣਵਾਉਣਾ ਸੀ ਮਸ਼ੀਨ ਵਰਕ ਦੇ ਵਿੱਚ, ਠੀਕ ਹੈ। ਇਹ ਆਪਣਾ ਦੁਪੱਟਾ ਸੀਗਾ। ਹਾਂਜੀ, ਆਪਾਂ ਇਸ ਤਰ੍ਹਾਂ ਦਾ ਡਿਜ਼ਾਈਨ ਹੈ ਜਿਹੜਾ ਉਹਨਾਂ ਨੂੰ ਰੈਡੀ ਕਰਕੇ ਦਿੱਤਾ। ਉਹਨਾਂ ਨੇ ਇਹ ਦੋ ਕਲਰ ਆਖਿਆ ਸੀ ਜਿਹੜੇ ਉਹਨਾਂ ਨੂੰ ਚਾਹੀਦੇ ਸੀਗੇ, ਇਹ ਆਪਾਂ ਇਸ ਦੇ ਵਿੱਚ ਰੈਡੀ ਕਰਵਾਏ ਨੇ। ਇਹ ਸੂਟ ਦਾ ਜੋ ਸਟੱਫ ਰਹੂਗਾ ਉਹ ਰਹੂਗਾ ਪਿਓਰ muslin ਦੇ ਵਿੱਚ। ਦੇਖੋ, ਇਹ ਵੀ ਸਟਿਚ ਕੀਤਾ ਹੋਇਆ ਸੂਟ ਹੈ। ਚਾਕਾਂ ਤੇ ਇਸ ਦੇ ਪਾਈਪਿੰਗ ਲਗਾ ਕੇ ਇਸ ਨੂੰ ਬਹੁਤ ਸੋਹਣੀ ਫਿਨਿਸ਼ਿੰਗ ਦਿੱਤੀ ਗਈ ਹੈ। ਨੀਚੇ ਇਸ ਦੇ ਘੇਰੇ ਦੀ ਬੇਲ ਆ ਗਈ ਇਸ ਤਰ੍ਹਾਂ, ਬਹੁਤ ਸੋਹਣਾ ਹੈ ਆਪਣਾ ਮਸ਼ੀਨ ਵਰਕ ਆ ਜਾਊਗਾ। ਹਰ ਇੱਕ ਏਜ ਦੇ ਲਈ ਇਹ ਪਰਫੈਕਟ ਵਰਕ ਹੈਗਾ। ਇਹ ਗਰਲਿਸ਼ ਲੁੱਕ ਦੇ ਲਈ ਵੀ ਵਧੀਆ ਤੇ ਲੇਡੀਜ਼ ਲੁੱਕ ਦੇ ਲਈ ਵੀ ਵਧੀਆ। ਹਾਂਜੀ, ਸੇਮ ਸਲੀਵਸ ਤੇ ਆ ਗਿਆ ਘੇਰੇ ਦੀ ਤਰ੍ਹਾਂ, ਐਦਾਂ ਆਪਣਾ ਸਲੀਵਸ ਤੇ ਵਰਕ ਆ ਗਿਆ। muslin ਦਾ ਸਟੱਫ ਰਹੂਗਾ, ਮਾਊਸ ਕਲਰ ਦੇ ਵਿੱਚ ਇਹ ਸੂਟ ਦਾ ਜਿਹੜਾ ਕਲਰ ਹੈ ਮਾਊਸ ਰਹੂਗਾ। ਬਹੁਤ ਪਿਆਰੀ ਜਿਹੀ ਸ਼ੇਡ ਹੈ ਇਹ ਕਲਰ ਦੀ। ਹਾਂਜੀ, then ਆ ਗਈ ਆਪਣੀ ਬਾਟਮ। ਬਾਟਮ ਬਿਲਕੁਲ ਪਲੇਨ ਹੈ, ਇਸ ਤੇ ਕੋਈ ਪ੍ਰਿੰਟ ਜਾਂ ਕੋਈ ਵੀ ਵਰਕ ਵਗੈਰਾ ਨਹੀਂ ਹੈਗਾ। ਸਟੱਫ ਸੇਮ ਰਹੂਗਾ, ਕਲਰ ਸੇਮ ਰਹੂਗਾ, ਠੀਕ ਹੈ। ਇਹ ਸੀ ਆਪਣੀ ਅੱਜ ਦੀ ਵੀਡੀਓ ਦੇ ਦੋਨੋਂ ਸੂਟ ਤੇ ਬਹੁਤ ਹੀ ਪਿਆਰੀ ਜਿਹੀ ਲੁੱਕ ਦੇ ਸੂਟ ਨੇ ਇਹ। ਹਾਂਜੀ, ਜਿਹੜੀ ਆਪਣੇ ਕੋਲ ਕਈ ਕਸਟਮਰ ਪੁੱਛਦੇ ਨੇ ਆਪਾਂ ਨੂੰ, ਕਈ ਵੀਵਰ ਵੀ ਪੁੱਛਦੇ ਨੇ ਵੀ ਜਿਹੜੀ ਤੁਹਾਡੀ ਪੇਮੈਂਟ ਆ ਉਹ ਕੈਸ਼ ਔਨ ਡਿਲੀਵਰੀ ਹੈਗੀ ਹੈ। ਆਪਣੇ ਕੋਲ ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ। ਜੇਕਰ ਤੁਸੀਂ ਕੋਈ ਵੀ ਸੂਟ ਹੈ ਸਾਡੇ ਤੋਂ ਬਾਏ ਕਰ ਰਹੇ ਹੋ, ਉਹਦੀ ਜਿਹੜੀ ਪੇਮੈਂਟ ਹੈ ਤੁਸੀਂ ਸਾਨੂੰ ਆਨਲਾਈਨ ਕਿਸੇ ਵੀ ਮੈਥਡ ਰਾਹੀਂ ਕਰ ਸਕਦੇ ਹੋਗੇ। ਬਾਕੀ ਜਿਹੜਾ ਵੀ ਕੋਈ ਆਪਾਂ ਹੈਂਡ ਵਰਕ ਦਾ ਸੂਟ ਤੁਸੀਂ ਸਾਨੂੰ ਰੈਡੀ ਹੋਣ ਦੇ ਲਈ ਦਿੰਦੇ ਹੋ, ਉਹਦੀ ਹਾਫ ਪੇਮੈਂਟ ਤੁਹਾਨੂੰ ਪਹਿਲਾਂ ਕਰਨੀ ਪਊਗੀ, ਫਿਰ ਹੀ ਤੁਹਾਡਾ ਜਿਹੜਾ ਸੂਟ ਹੈਗਾ ਸਟਾਰਟ ਕੀਤਾ ਜਾਏਗਾ ਰੈਡੀ ਹੋਣ ਦੇ ਲਈ, ਠੀਕ ਹੈ।
ਹਾਂਜੀ, ਆਪਣੀ ਸ਼ਿਪਿੰਗ ਰਹੂਗੀ ਜਿਹੜੀ, ਉਹ ਪੂਰੇ ਵਰਲਡ ਦੇ ਵਿੱਚ ਰਹੂਗੀ। ਤੁਸੀਂ ਕਿਸੇ ਵੀ ਜਗ੍ਹਾ ਤੋਂ ਬੈਠੇ ਸਾਡੇ ਤੋਂ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਦੇ ਸੂਟ ਨੇ ਜਿਹੜੇ ਰੈਡੀ ਕਰਵਾ ਸਕਦੇ ਹੋ। ਸਟਿਚਿੰਗ ਹੈ ਜਿਹੜੀ, ਜੇਕਰ ਤੁਸੀਂ ਇਕੱਲਾ ਵਰਕ ਕਰਵਾ ਕੇ ਲੈਣਾ ਚਾਹੁੰਦੇ ਹੋ ਤਾਂ ਵਰਕ ਕਰਵਾ ਕੇ ਵੀ ਲੈ ਸਕਦੇ ਹੋ। ਸਟਿਚਿੰਗ ਤੁਹਾਡੀ ਆਪਣੀ ਮਰਜ਼ੀ ਹੈ, ਤੁਸੀਂ ਸਾਡੇ ਤੋਂ ਕਰਵਾਉਣੀ ਹੈ ਜਾਂ ਖੁਦ ਕਰਨੀ ਹੈ, ਠੀਕ ਹੈ। ਹਾਂਜੀ, ਹੁਣ ਬਾਕੀ ਤੁਸੀਂ ਸਾਡੀਆਂ ਸਾਰੀਆਂ ਵੀਡੀਓਜ਼ ਨੂੰ ਬਹੁਤ ਸਪੋਰਟ ਕਰ ਰਹੇ ਹੋ, ਇਸ ਲਈ ਤੁਹਾਡਾ thank you ਹੈ। ਹੁਣ ਮਿਲਦੇ ਹਾਂ ਆਪਾਂ ਕੱਲ ਨਵੀਂ ਵੀਡੀਓ ਦੇ ਵਿੱਚ ਹੋਰ ਸੋਹਣੇ ਸੋਹਣੇ ਸੂਟ ਲੈ ਕੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।